ਔਰ ਸਾਰੇ ਜਿਹੜੇ ਸੁਡੇ ਦੇ ਚੁਣੇ ਹੋਏ ਡੈਲੀਕੇਟ ਹੈ 523 ਦੇ ਆਸ-ਪਾਸ ਸਾਰੇ ਕਮਬਾਇਨਰ ਤੇ ਬੰਦੇ ਆ ਉਹ ਫਿਰ ਜਨਰਲ ਡੈਲੀਕੇਟ ਸੈਸ਼ਨ ਹੁੰਦਾ ਤੇ ਉਹਦੇ ਵਿੱਚ ਪ੍ਰਧਾਨ ਦੇ ਉਪਦਾਨਕੀ ਤੋਂ ਬੜੇ ਅਮਨ ਅਮਨ ਨਾਲ ਤੇ ਰਿਕਾਰਡ ਤੋੜ ਟਾਈਮ ਦੇ ਵਿੱਚ ਜਿਹੜੀ ਹੈ ਪ੍ਰਤੀਸ਼ਤ ਔਰ ਉਸ ਤੋਂ ਬਾਅਦ ਸਾਰੇ ਅਬਜ਼ਰਵਰ ਸਾਹਿਬਾਨ ਦਾ ਸਾਰੀ ਟੀਮ ਦਾ ਵੀ ਧੰਨਵਾਦ ਕਰਦੇ ਆ ਕਿ ਬڑے ਸਿਸਟਮੈਟਿਕ ਤਰੀਕੇ ਦੇ ਨਾਲ ਪਾਰਟੀ ਦੇ ਸੰਧਾਨ ਦੇ ਮਤਲਬਕ ਜਿਹੜਾ ਡੈਲੀਕੇਟ ਤੇ ਸਟੇਟ ਡੈਲੀਕੇਟ ਉਹਨਾਂ ਨੇ ਕਦੇ ਚੁਣ ਕੇ ਭੇਜਿਆ ਸੋ ਇਹ ਪ੍ਰਾਣੀ ਇੱਕ ਭਾਵਕ ਸਾਝਾ ਸ਼੍ਰੋਮਣੀ ਅਕਾਲੀ ਦਲ ਵੀ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੀ ਉਹਨਾਂ ਨੇ ਤੇ ਭਾਜਪਾ ਨਾਲ ਤਾਂ ਰਲੇ-ਦਲੇ ਸੀ ਆਰਐਸਐਸ ਨਾਲ ਤਾਂ ਰਲੇ-ਦਲੇ ਸੀ ਉਹ ਤਾਂ ਕਾਂਗਰਸ ਦੇ ਵੀ ਕਰ ਜਾਵਨ ਸ਼੍ਰੋਮਣੀ ਅਕਾਲੀ ਦਲ ਨੂੰ ਸਭਾ ਕਰਨ ਦੇ ਵਾਸਤੇ ਕਾਂਗਰਸ ਨੇ ਮਰਤੂ ਵੀ ਲਾਇਆ ਦੁੱਖ ਜ਼ਰੂਰ ਹੈ ਕਿਤੇ ਚਲੇ ਜਾਂਦੇ ਕਾਂਗਰਸ ਦੇ ਘਰ ਇਹਨਾਂ ਨੂੰ ਸਾਡੇ ਬਾਗੀ ਵੀਰਾਂ ਨੂੰ ਨਹੀਂ ਸੀ ਜਾਣਾ ਚਾਹੀਦਾ ਇਹ ਮੈਂ ਸਮਝਦਾ ਇਹ ਦੁੱਖ ਜਾਦਾ ਲੱਗਿਆ ਬਾਕੀ ਚੀਜ਼ਾਂ ਨਾਲੋਂ ਇਹ ਕੰਮ ਇਹਨਾਂ ਨੂੰ ਨਹੀਂ ਸੀ ਕਰਨਾ ਚਾਹੀਦਾ ਉਹ ਯਾਰੇ ਕੀ ਫਿਕਰੇ ਰਹਿੰਦੀ ਹੈ ਜੀ ਦੇਖੋ ਹਰ ਪੰਜ ਸਾਲ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪ੍ਰਧਾਨ ਤੇ ਅਹੁਦੇਦਾਰ ਤੇ ਵਰਕਿੰਗ ਕਮੇਟੀ ਦੀ ਚੋਣ ਹੁੰਦੀ ਹੈ ਸਾਰੀ ਕਿਤੇ ਪੰਦੀ ਦੁਬਾਰਾ ਉਦੇ ਵਾਸਤੇ ਪਹਿਲਾਂ ਤਾਂ ਮੈਂਬਰਸ਼ਿਪ ਡਰਾਈਵ ਹੁੰਦਾ ਭਾਟੀ ਹੁੰਦੀ ਹੈ ਵੱਡੇ ਪੱਧਰ ਤੇ ਪੰਜਾਬ ਦੇ ਸਾਰੇ ਜਿਲ੍ਹਿਆਂ ਚ ਜਿਹੜੇ ਸੁਪਰੀਆਂ ਦੇ ਰੱਖੀ ਫਿਰ ਜਿਹੜਾ 100 ਮੈਂਬਰ ਭਾਟੀ ਕਰਦਾ ਉਹ ਸਰਕਲ ਦਾ ਡੈਲੀਕੇਟ ਬਣ ਜਾਂਦਾ ਔਰ ਜਿਹੜਾ 25 ਸਰਕਲ ਦੇ ਡੈਲੀਕੇਟ ਭਾਟੀ ਕਰਦਾ ਉਹ ਜਿਲ੍ਹੇ ਦਾ ਡੈਲੀਕੇਟ ਬਣ ਜਾਂਦਾ ਔਰ ਸਾਰੇ ਜਿਲ੍ਹਿਆਂ ਦਾ ਤੇ ਵਕਤ ਵਕਤ ਸਟੇਟਾਂ ਦਾ ਸਾਡਾ ਕੋਟਾ ਕਿੱਥੋਂ ਦਾ ਉਹ ਤੋਂ ਸੂਬੇ ਦੇ ਡੈਲੀਕੇਟ ਚੁਣਕੇ ਹੋ। ਔਰ ਸਾਰੇ ਜਿਹੜੇ ਸੂਬੇ ਦੇ ਚੁਣੇ ਹੋਏ ਡੈਲੀਕੇਟ ਹੈ 525 ਦੇ ਆਸ-પાસ ਸਾਰੇ ਕਮਬਾਈਨ ਕਰਕੇ ਬੰਦੇ ਆ। ਉਹ ਫਿਰ ਜਨਰਲ ਡੈਲੀਕੇਟ ਸੈਸ਼ਨ ਹੁੰਦਾ ਤੇ ਉਹਦੇ ਵਿੱਚ ਪ੍ਰਧਾਨ ਦੀ ਬਹੁਤ ਦਰਦਿਤ ਚੋਣ। ਸੋ ਮੈਂ ਪਹਿਲਾਂ ਤੇ ਪੰਜਾਬ ਵਾਸੀਆਂ ਦਾ ਧੰਨਵਾਦ ਕਰਦਾ ਦੂਜੇ ਸੂਬਿਆਂ ਦੇ ਵੀ ਦਾ ਵੀ ਧੰਨਵਾਦ ਕਰਦਾ। ਕਿ ਸਾਡੇ 27 ਲੱਖ ਤੋਂ ਵੀ ਵੱਧ ਜਿਹੜੀ ਹੈ ਉਹ ਭਾਤੀ ਹੋਣੀ ਇਹ ਜਿੰਨੀ ਦੇਰ ਤੱਕ ਵਰਕਰ ਤੇ ਲੀਡਰ ਸਾਰੇ ਰਲ ਕੇ ਮਿਹਨਤ ਨਾ ਕਰਨੀ ਉਨੀ ਦੇਰ ਤੱਕ ਨਹੀਂ ਹੋ ਸਕਦੀ। ਔਰ ਬੜੇ ਅਮੰਨ ਅਮਾਨ ਨਾਲ ਤੇ ਰਿਕਾਰਡ ਤੋੜ ਟਾਈਮ ਦੇ ਵਿੱਚ ਜਿਹੜੀ ਹੈ ਪ੍ਰਤੀਕਰੀ। ਔਰ ਉਸ ਤੋਂ ਬਾਅਦ ਸਾਰੇ ਅਬਜ਼ਰਵਰ ਸਾਹਿਬਾਨ ਦਾ ਸਾਰੀ ਟੀਮ ਦਾ ਵੀ ਧੰਨਵਾਦ ਕਰਦੇ ਆ ਕਿ ਬੜੇ ਸਿਸਟੇਮੈਟਿਕ ਤਰੀਕੇ ਦੇ ਨਾਲ ਪਾਰਟੀ ਦੇ ਸਿਧਾਂਤ ਦੇ ਮੁਤਾਬਕ ਜਿਹੜਾ ਡੈਲੀਕੇਟ ਤੇ ਸਟੇਟ ਡੈਲੀਕੇਟ ਉਹਨਾਂ ਨੇ ਕਿਤੇ ਚੁਣ ਕੇ ਭੇਜਿਆ। ਤੇ ਅੱਜ ਜੁਰ ਰੰਤਾਸੀ ਬਰਾਏ ਦੇ ਬਖਸ਼ੇ ਤੇ ਸਦਕਾ ਇੱਥੇ ਤੇਜਾ ਸਿੰਘ ਸਮੁੰਦਰੀ ਹਾਲ ਕਿਉਂਕਿ ਅਕਾਲੀ ਦਲ ਦਾ ਜਨਮ ਇਸੇ ਇਕਾਲਪੁਰ ਸਭ ਤੇ ਹੋਇਆ ਸੀ 1920 ਦੇ ਵਿੱਚ ਇੱਕ ਰਵਾਇਤ ਪੁਰਾਣੀ ਹਮੇਸ਼ਾ ਦੀ ਹੈ ਕਿ ਡੈਲੀਗੇਟ ਸੈਸ਼ਨ ਜਿਹੜਾ ਪਹਿਲਾਂ ਇੱਥੇ ਹੁੰਦਾ ਇੱਕ ਏਮੋਸ਼ਨਲ ਅਟੈਚਮੈਂਟ ਹੈ ਕਿਉਂਕਿ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਬਜ਼ੁਰਗਾਂ ਨੇ ਮਿਹਰਬਾਨੀਆਂ ਦੇਖ ਕੇ ਸ਼ਾਹਤਾਂ ਦੇਖ ਕੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਬਣਾਈ ਸੀ ਤੇ ਫਿਰ ਉਹਦੇ ਵਾਰ ਦੇ ਤੌਰ ਦੇ ਉੱਤੇ ਕਿ ਅੱਗੇ ਹੋਰ ਪੰਥਕ ਮਸਲੇ ਉੱਠਣਗੇ ਇੱਕ ਰਾਜਨੀਤਿਕ ਜਥੇਬੰਦੀ ਬਣਾਈ ਸੀ ਇੱਕ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਸੋ ਇਹ ਪ੍ਰਾਣੀ ਇੱਕ ਭਾਵਕ ਸਾਂਝਾ ਸ਼੍ਰੋਮਣੀ ਅਕਾਲੀ ਦਲ ਦੀ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਇਹ ਪ੍ਰਬੰਧਕੀ ਬਲਾਕ ਹੈ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਾ ਐਸਟੀਪੀਸੀ ਦਾ ਹੈੱਡਕੁਆਰਟਰ ਸੋ ਸ਼ੁਰੂ ਤੋਂ ਹੀ ਜਿਹੜੀ ਚੋਣ ਹੈ ਉੱਪਰਲਾ ਇੱਥੇ ਹੁੰਦੀ ਰਹੀ ਹੈ ਲੈਵਲ ਤੋਂ ਤਰਾਜ ਬੈਠੀ ਮੈਂਬਰਾਂ ਨੇ ਇੱਥੇ ਪਹੁੰਚ ਕੇ ਇੱਕ ਮੰਗ ਪੱਤਰ ਵੀ ਦਿੱਤਾ ਕਿ ਨਾ ਹੋ ਦਿੱਤਾ ਜਾਵੇ ਦੇਖੋ ਉਹਨਾਂ ਨੇ ਤੇ ਬਹੁਤ ਕੁਝ ਕੀਤਾ ਉਹ ਤੇ ਅੱਜ ਖਲਾਸਾ ਹਾਊਸ ਦੇ ਵਿੱਚ ਵੀ ਕਰਾਂਗੇ ਉਹਨਾਂ ਨੇ ਤੇ ਭਾਜਪਾ ਨਾਲ ਤਾਂ ਰਲੇ-ਰਲੇ ਸੀ ਆਰਐਸਐਸ ਨਾਲ ਤਾਂ ਰਲੇ-ਗਲੇ ਸੀ ਉਹ ਤਾਂ ਕਾਂਗਰਸ ਦੇ ਵੀ ਕਰਜਾ ਬਣੇ ਸ਼ਰਮਣੀ ਅਕਾਲੀ ਦਲ ਨੂੰ ਤਬਾਹ ਕਰਨ ਵਾਸਤੇ ਕਾਂਗਰਸ ਦੀ ਮਰਤੂ ਵੀ ਲੱਗੇ ਅਰੰਧਾਵਾ ਸਾਹਿਬ ਦੀ ਚਿੱਠੀ ਹੈ ਅੱਜ ਜਨ ਲਗੇ ਕਹੋ ਕਿ ਮੈਂ ਪੜ ਦੇਗਾ ਤੋਂ ਦਾਵਾ ਸਾਹਿਬ ਵਿਸਲ ਬਲੋ ਬਣੇ ਫਿਰਦੇ ਆ ਤੇ ਕਿਸੇ ਤਰੀਕੇ ਦੇਖੋ ਜੀ ਅਕਾਲੀ ਦਲ ਦਾ ਪ੍ਰਧਾਨ ਟੁਣਿਆ ਜਾਣਾ ਇਹਨੂੰ ਰੋਕੋ ਤੇ ਕਹਿੰਦੇ ਮੇਰਾ ਨਾਮ ਉੱਤ ਰੱਖਿਓ ਜਿੱਥੇ ਲਿਖਦੇ ਪਏ ਆ ਅੱਜ ਤੱਕ ਮੇਰੇ ਖਿਆਲ ਦੇਸ਼ ਦੇ ਵਿੱਚ ਇਦਾਂ ਦੀ ਕਦੀ ਉਦਾਹਰਨ ਨਹੀਂ ਹੋਣੀ ਕਿ ਕਿਸੇ ਦੂਜੀ ਪਾਰਟੀ ਦੀ ਆਪਣਾ ਇੰਟਰਨਲ ਜਿਹੜੀ ਹੈਗੀ ਐ ਚੋਣ ਚੱਲ ਰਹੀ ਹੋਵੇ ਤੇ ਦੂਜੀਆਂ ਪਾਰਟੀਆਂ ਉਹਦੇ ਉੱਤੇ ਚਿੱਠੀਆਂ ਲਿਖਣ ਲੱਗ ਰਹੀਆਂ ਵੀ ਰੋਕੋ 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 ਇਸ ਪਾਰਟੀ ਦਾ ਪ੍ਰਧਾਨ ਫੇਰ ਬਣ ਚੁੱਕਿਆ ਇਹ ਇੱਕ ਵਾਰ ਨਹੀਂ ਤੁਸੀਂ ਮੇਰੇ ਖਲ ਉਦਾਹਰਨਾ ਲੱਭ ਕੇ ਦੇਖੋ ਕਿਤੇ ਨਹੀਂ ਹੋਣੀ ਕਿਉਂਕਿ ਸਾਨੂੰ ਵੀ ਜਦੋਂ ਕੋਈ ਦੂਜੀ ਪਾਰਟੀ ਦੇ ਬਾਰੇ ਚ ਲੀਡਰਸ਼ਿਪ ਦੇ ਬਾਰੇ ਚ ਗੱਲ ਕਰਦਾ ਅਸੀਂ ਕਹਿੰਦੇ ਉਹਨਾਂ ਦਾ ਅੰਦਰੂਨੀ ਮਸਲਾ ਸਾਰੀਆਂ ਪਾਰਟੀਆਂ ਹੀ ਕਹਿੰਦੀ ਤੇ ਇੱਥੇ ਸਾਡੇ ਭਰਾ ਜਿਹੜੇ ਬਾਗੀ ਹੋਏ ਸੀ ਕਹਿੰਦੇ ਸੀ ਅਸੀਂ ਸੁਪਰ ਪੰਥਕਾਂ ਕੋਈ ਪੰਜ ਮੈਂਬਰੀ ਕਮੇਟੀ ਦਾ ਦਾਵਾ ਕਰਦਾ ਸੀ ਪਹਿਲਾਂ ਗਏ ਭਗਵੰਤ ਮਾਨ ਕੋਲੇ ਤੇ ਉੱਥੇ ਹਾਊਸ 'ਚ ਜਾ ਕੇ ਕਹਿੰਦੇ ਜੀ ਅਕਾਲ ਤਖਤ ਦੀ ਵਿਧਿਵਧਾਨ ਬਣਾ ਦਿਓ ਇਹਨਾਂ ਨੂੰ ਜਿਨ੍ਹਾਂ ਨੂੰ ਇਹਨਾਂ ਨੂੰ ਨਹੀਂ ਪਤਾ ਕਿ ਅਕਾਲ ਤਖਤ ਤੱਕ ਹੀ ਰਾਕੀ ਆ ਅਕਾਲ ਤਖ ਦੀ अहमियत ਕੀ ਆ ਉੱਥੇ ਜਿਆਲੀ ਸਾਹਿਬ ਹਾਊਸ ਦੇ ਵਿੱਚ ਉੱਠ ਕੇ ਸਵੱਛਕ ਕਰਦੇ ਰਹੇ ਕਿ ਕਿਸੇ ਤਰੀਕੇ ਸਾਡਾ ਵਿਦੇ ਵਿਵਸਥਾ ਬਣਾ ਦੇ ਤੇ ਜੇ ਉੱਥੋਂ ਕੰਮ ਚੱਲਿਆ ਸੀ ਤੇ ਆ ਜਿਹੜਾ ਹੁਣ ਇਹਦਾ ਇਹਨਾਂ ਨੇ ਕੰਮ ਕੀਤਾ ਕਾਂਗਰਸ ਦੇ ਘਰ ਜਾਣ ਨਾਲ ਤੁਸੀਂ ਸੋਨੀਆ ਗਾਂਧੀ ਤੇ ਰਾਸ਼ਲ ਗਾਂਧੀ ਤੇ ਖੜਗੇ ਸਾਹਿਬ ਦੇ ਦਰਵਾਜ਼ੇ ਜਾਵਟ ਤੇ ਦੇਖੋ ਜੀ ਅਕਾਲੀ ਦਲ ਫਿਰ ਤਗੜਾ ਹੋ ਚੁੱਕਿਆ ਤੇ ਇਹ ਕਾਂਗਰਸ ਸਭ ਤੋਂ ਵੱਡੀ ਦੁਸ਼ਮਣ ਹੈ ਤੁਸੀਂ ਮਤ ਕਰੋ ਆ ਤਾਂ ਕਦੀ ਸੋਚਿਆ ਨਹੀਂ ਸੀ ਨਾ ਵੀ ਅਸੀਂ ਇਸ ਲੈਵਲ ਤੱਕ ਵੀ ਚਲੇ ਜਾਵਾਂਗੇ ਪਰ ਚਲੋ ਗੁਰੂ ਮਹਾਰਾਜ ਸਾਡੇ ਨਾਲ ਹੈ ਇੱਥੇ ਵੱਡੇ ਵੱਡੇ ਹਮਲੇ ਹੋਏ ਤੇ ਗੁਰੂ ਮਹਾਰਾਜ ਨੇ ਬਚਾਤਾ ਇਸ ਕਰਕੇ ਲੇਕਿਨ ਦੁੱਖ ਜ਼ਰੂਰ ਹੈ ਕਿਤੇ ਚਲੇ ਜਾਂਦੇ ਕਾਂਗਰਸ ਦੇ ਘਰ ਇਹਨਾਂ ਨੂੰ ਸਾਡੇ ਬਾਗੀ ਵੀਰਾਂ ਨੂੰ ਨਹੀਂ ਸੀ ਜਾਣਾ ਚਾਹੀਦਾ ਇਹ ਮੈਂ ਸਮਝਦਾ ਇਹ ਦੁੱਖ ਜ਼ਿਆਦਾ ਲੱਗਿਆ ਬਾਕੀ ਚੀਜ਼ਾਂ ਨਾਲੋਂ ਇਹ ਕੰਮ ਇਹਨਾਂ ਨੂੰ ਨਹੀਂ ਸੀ ਕਰਨਾ ਸੀ ਇਸ ਤੋਂ ਬਾਅਦ ਉਹ ਲੱਗਿਆ ਹੀ ਸਾਰਾ ਸਿਆਪਾ ਇੱਥੋਂ ਸ਼ੁਰੂ ਹੋਇਆ ਸੀ ਕਿ ਇਹ ਜਿਹੜਾ ਵਾਰ-ਵਾਰ ਇਹ ਟੀਮਾਂ ਬਣੀਆਂ ਸੀ ਇੱਕ ਟੀਮ ਤੱਕ ਕੇ ਸਾਨੂੰ ਭੇਜਦੀ ਸੀ ਵੀ ਅਕਾਲ ਤਖਤ ਵਾਲੇ ਪਾਸੇ ਚਲੋ ਜੀ ਅਕਾਲ ਤਖਤ ਵਾਲੇ ਪਾਸੇ ਚਲੋ ਦੂਜਾ ਇੱਕ ਦਿੱਲੀ ਭਾਇਆ ਸੀ ਇਹਨਾਂ ਬੀਜਪੀ ਦੇ ਕੋਲ ਵੀ ਜਦੋਂ ਜਾਣਗੇ ਤੁਹਾਨੂੰ ਅਸੀਂ ਫਟਾਫਟ ਚਿੱਠੀ ਲਿਖਾਂਗੇ ਤੇ ਇਹਨਾਂ ਦੀ ਮਾਨਤਾ ਰੱਦ ਕਰਾ ਦੋ ਤੇ ਜਾਇ ਇੱਕ ਹੁਣ ਪਤਾ ਲੱਗਿਆ ਵੀ ਸੋਨੀਆ ਗਾਂਧੀ ਦੇ ਘਰ ਵੀ ਬੈਠਾ ਸੀ ਉਹ ਉਹ ਚਿੱਠੀਆਂ ਉੱਥੋਂ ਲਿਖਦਾ ਪਿਆ ਸੀ ਇਲੈਕਸ਼ਨ ਕਮਿਸ਼ਨ ਨੂੰ ਵੀ ਇਹਨਾਂ ਨੂੰ ਘੇਰੋ ਤੇ ਜਿਹੜੀ ਮੈਂ ਗੱਲ ਕਰਦਾ ਹੁੰਦਾ ਸੀ ਉਹ ਤੋਂ ਕਹਿੰਦੇ ਸੀ ਲੈ ਅਕਾਲ ਤਖਤ ਤੋਂ ਡਰਦੇ ਆ ਡਰਦੇ ਨਹੀਂ ਤੁਹਾਡੀ ਨੀਅਤ ਤੋਂ ਡਰਦੇ ਸੀ ਤਾਨੂੰ ਪਤਾ ਹੈ ਕਿ ਇਹ ਲੀਗਲ ਗੱਲਾਂ ਹੁੰਦੀਆਂ ਇਸੇ ਕਰਕੇ ਅਸੀਂ ਜੈਦਾਜੀ ਨੂੰ ਸਾਰਾ ਕੁਝ ਲਿਖਤੀ ਦੇ ਕੇ ਆਏ ਸੀ ਕਿ ਇਹ ਜਿਹੜੀ ਆ ਇਹ ਸਾਡੇ ਨਾਲ ਦੁਸ਼ਮਣੀ ਕਰਨੀ ਚਾਹੁੰਦੇ ਆ ਤੇ ਐਡੀ ਪੁਰਾਣੀ ਪਾਰਟੀ ਖੇਤਰੀ ਪਾਰਟੀ ਖਤਮ ਹੋ ਜੇਗੀ ਤੇ ਇਸ ਕਰਕੇ ਅਸੀਂ ਹਰ ਹੁਕਮ ਤੁਹਾਡਾ ਮੰਨਿਆ ਤੇ ਇਹ ਜਿਹੜੀ ਚੋਣ ਹੈ ਨਾ ਇਹ ਪਾਰਟੀ ਨੇ ਕਰਨੀ ਹੁੰਦੀ ਵਰਕਿੰਗ ਕਮੇਟੀ ਕਰਨੀ ਹੁੰਦੀ ਫੋੜ ਤਾਂ ਜਿਹੜੀ ਉਦੋਂ ਕਹਿੰਦੇ ਸੀ ਵੀ ਮੈਨੂੰ ਕਹਿੰਦੇ ਸੀ ਵੀ ਡਾਕਟਰ ਚੀਮਾ ਝੂਠ ਬੋਲਦਾ ਤੇ ਹੁਣ ਦੱਸੋ ਕੌਣ ਝੂਠ ਬੋਲਦਾ ਹੁਣ ਤਾਂ ਕੋਈ ਪਰਦਾ ਰਹਿ ਨਹੀਂ ਗਿਆ ਸਾਰਾ ਕੁਝ ਖੁੱਲ ਗਿਆ ਹੁੰਦਾ ਵਾਸਾ ਬੜੀ ਚਿੱਠੀ ਮੈਨੂੰ ਜਾਂਦ ਕਰ ਦੇ ਕੇ ਜਾਓ ਜਿਹੜੇ ਚੋਨ ਲਿਖਿਆ ਵੀ ਮੇਰਾ ਗੁਪਤ ਰੱਖਿਆ ਜਾ ਜ਼ਿੰਦਾਵਾ ਸਾਹਿਬ ਏਡੇ ਵੱਡੇ ਲੀਡਰ ਹੈ ਚਿੱਠੀ ਲਿਖ ਕੇ ਕਮਾਦ ਚ ਲੁਕਦੇ ਫਿਰਦੇ ਦੱਸੋ ਇਹ ਮੱਝ ਆ ਜਾਂਦਾ ਤਾਂ ਵੈਸੇ ਤੁਸੀਂ ਸਾਰੇ ਸਿਆਣੇ ਹੋ ਆਪਣਾ ਤਾਂ ਰਵਾਜ ਨਹੀਂ ਹੈਗਾ ਇੱਥੇ ਜਿਹੜੇ ਲਿਖੀ ਹੈ ਤੇ ਚਰਿਆਮ ਟੋਲ ਲਿਖੀ ਹੈ ਉਹਨਾਂ ਲਿਖਦੇ ਬਈ ਮੈਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ ਜਿਹੜੀ ਮਿਸਲ ਫਲੋਰ ਨੂੰ ਦਿੱਤੀ ਜਾਂਦੀ ਆ ਇਹ ਨਵਾਂ ਕੰਮ ਸ਼ੁਰੂ ਹੋ ਗਿਆ ਇਸ ਕਰਕੇ ਚਲੋ ਹੁਣ ਗੁਰੂ ਮਹਾਰਾਜ ਦੀ ਕਿਰਪਾ ਹੋਏਗੀ ਅੱਜ ਇੱਥੇ ਡੈਲੀਗੇਟ ਸੈਸ਼ਨ ਹੋਏਗਾ ਜਿਹੜੀ ਆ ਉਹ ਧਾਰਨ ਤੇ ਬਾਕੀ ਜਿਹੜੀ ਆ ਚੋਣ ਸਾਰੀ ਹੋਏਗੀ ਤੇ ਸ਼੍ਰੋਮਣੀ ਅਕਾਲੀ ਦਲ ਫੇਰ ਸ਼ਕਤੀਸ਼ਾਲੀ ਹੋ ਕੇ ਤਗੜਾ ਹੋ ਕੇ ਅੱਜ ਗੁਰੂ ਮਹਾਰਾਜ ਦਾ ਅਸ਼ੀਰਵਾਦ ਲੈ ਕੇ ਤੇ ਫੇਰ ਪੰਜਾਬ ਦੀ ਦੇਸ਼ ਦੀ ਉਸੇ ਤਰੀਕੇ ਨਾਲ ਮੁਕਤ ਦਿੱਤਾ ਜਾਊਗਾ ਦੇਖੋ ਇਕਤਾ ਕੋਈ ਮਾੜੀ ਗੱਲ ਨਹੀਂ ਹੁੰਦੀ ਪਰ ਇਕਤਾ ਹੁੰਦੀ ਹੈ ਦਿਲਾਂ ਦੀ ਸਿਧਾਂਤਾਂ ਦੀ ਕਿਸੇ ਗੱਲ ਦੇ ਉੱਤੇ ਇਕਤਾ ਹੁੰਦੀ ਹੈ ਇਹ ਇਕਤਾ ਨਹੀਂ ਹੁੰਦੀ ਕਿ ਤੁਸੀਂ ਪਿੱਛੇ ਤਾਂ ਆਪਣੀਆਂ ਜਣਾ ਤਾ ਕਾਂਗਰਸ ਦੇ ਸਾਰੇ ਉਧਰ ਜੋੜ ਕੇ ਬੈਠੇ ਹੋ ਸਾਰੇ ਆਪਣੀਆਂ ਕਿਤੇ ਭਾਜਪੀ ਦੇ ਦਫਤਰ ਜੋੜ ਕੇ ਬੈਠੇ ਹੋ ਤੇ ਉਧਰ ਹੁਣ ਏਕਤਾ ਤੇ ਇੱਕ ਪਾਸੇ ਰਹੋ ਕਿ ਜਾਂ ਕਾਂਗਰਸ ਨਾਲ ਰਹੋ ਕਿ ਜਾਂ ਸਾਡੇ ਨਾਲ ਰਹੋਗੇ ਹੁਣ ਕਾਂਗਰਸ ਨਾਲ ਜਿਹੜਾ ਏਕਤਾ ਕਰਦਾ ਉਹ ਦੱਸੋ ਸਾਡੇ ਨਾਲ ਕਿੱਥੋਂ ਏਕਤਾ ਕਰਦਾ ਹੁਣ ਹੁੰਦਾ ਸਾਰਾ ਕੁਝ ਹੀ ਖੁੱਲ ਗਿਆ ਬਣਦੇ ਸੀ ਹਾਲਤਿਕ ਸਭ ਦੀ ਕਮੇਟੀ ਤੇ ਨਿਕਲੇ ਕਿ ਇਸ ਲਈ ਤੇ ਵੀ ਕਾਂਗਰਸ ਦਾ ਪਿੱਛੋਂ ਸਾਰਾ ਕੁਝ ਨਿਕਲਿਆ ਹੁਣ ਚਿੱਠੀਆਂ ਨੇ ਸਭ ਕਰ ਦਿੱਤਾ ਇਸ ਕਰਕੇ ਇਹ ਤਾਂ ਇੱਕ ਸ਼ਬਦ ਹੁੰਦਾ ਹੈ ਕਿ ਇਹਨੂੰ ਇਮੋਸ਼ਨਲੀ ਬਲੈਕਵਰਕ ਕਰਨ ਬਲੈਕਮੇਲ ਕਰਨ ਵਾਸਤੇ ਲੋਕਾਂ ਨੂੰ ਇਹ ਵਰਤਦੇ ਆ ਜੇ ਸੱਚੇ ਦਿਲੋਂ ਇੱਕ ਤਾਂ ਹੋਵੇ ਰੋੜੇ ਨਹੀਂ ਹੁੰਦਾ ਤੇ ਰੋਣਾ ਕਿੰਨੀ ਗਲਤ ਫਿਰ ਭੱਜੇ ਕਦੇ ਵਾਸਤੇ ਪਰ ਗੱਲ ਇਹ ਹੈ ਕਿ ਜਿਹੜੀਆਂ ਪਿੱਛੇ ਸ਼ਕਤੀਆਂ ਨੇ ਉਹ ਇਹਨਾਂ ਨੂੰ ਨਹੀਂ ਟਿਕਣ ਦੇ ਦਿੱਤੀ